ਮਚਾਕੀ ਕਲਾਂ ਵਿਖੇ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਹਰਨੇਕ ਸਿੰਘ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਨੇ ਕਿਹਾ, ਸੜਕ ਸੁਰੱਖਿਆ ਫੋਰਸ ਫਰੀਦਕੋਟ ਤੋਂ ਲੈ ਕੇ ਦੀਪ ਸਿੰਘ ਵਾਲੇ ਤੱਕ ਇੱਕ ਸੌ ਬਾਰਾਂ ਨੰਬਰ ਗੱਡੀ ਤੇ ਕਾਲ ਕਰਕੇ ਤੁਸੀਂ ਸੁਰੱਖਿਆ ਫੋਰਸ ਦਾ ਜਦੋਂ ਮਰਜ਼ੀ ਲਾਭ ਲੈ ਸਕਦੇ ਆ। ਅਤੇ ਉਹਨਾਂ ਨੇ ਇਸ ਮੌਕੇ ਤੇ ਦੱਸਿਆ ਕਿ ਇਹ ਸੁਰੱਖਿਆ ਫੋਰਸ ਚੌਵੀ ਘੰਟੇ ਲੋਕਾਂ ਦੀ ਮਦਦ ਲਈ ਤਿਆਰ ਹੈ ਅਤੇ ਕਿਸੇ ਨੂੰ ਵੀ ਕੋਈ ਗੱਲਬਾਤ ਤੇ ਸੜਕ ਘਟਨਾ ਵਾਪਰਦੀ ਹੈ ਤੇ ਇੱਕ ਸੌ ਬਾਰਾਂ ਨੰਬਰ ਗੱਡੀ ਤੇ ਕਾਲ ਕਰਕੇ ਤੁਸੀਂ ਸੁਰੱਖਿਆ ਫੋਰਸ ਨਾਲ ਕੰਟੈਕਟ ਕਰ ਸਕਦੇ। ਇਸ ਮੌਕੇ ਤੇ ਹਰਨੇਕ ਸਿੰਘ ਤੇ ਮਨਵੀਰ ਸਿੰਘ, ਗੁਰਪ੍ਰੀਤ ਸਿੰਘ ਤੇ ਕਿਰਨਦੀਪ ਕੌਰ, ਬਿੰਦਰ ਸਿੰਘ। ਤੁਸੀਂ ਦੇ ਰਹੇ ਹੋ ਕੇ ਐਸ ਕੇ ਨਿਊਜ਼ ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ। ਸਰ ਜੋ ਸਰ ਜੋ ਤੁਸੀਂ ਮਚਾਕੀ ਕਲਾਂ ਵਿਖੇ ਸੁਰੱਖਿਆ ਫੋਰਸ ਦਾ ਦਫ਼ਤਰ ਬਣਾਇਆ ਗਿਆ, ਉੱਥੇ ਖੜੇ ਆ ਤੁਸੀਂ, ਸੁਰੱਖਿਆ ਫੋਰਸ ਤੇ ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਸਰ ਇੱਕ ਨਵਾਂ ਪੁਆਇੰਟ ਬਣਾਇਆ ਜੀ ਪਿੰਡ ਮਚਾਕੀ ਕਲਾਂ ਜੀ। ਇਸ ਥਾਂ ਤੇ ਸਾਡਾ ਜਿਹੜਾ ਰੂਟ ਹੈ ਜਿਹੜਾ ਇਹ ਫਰੀਦਕੋਟ ਤੋਂ ਲੈ ਕੇ ਦੀਪ ਸਿੰਘ ਤੱਕ ਹੈ। ਕਿਸੇ ਵੀ ਇਸ ਏਰੀਏ ਦੌਰਾਨ ਕੋਈ ਵੀ ਅਣਸੁਖਾਵੀਂ ਘਟਨਾ ਜਾਂ ਕੋਈ ਐਕਸੀਡੈਂਟ ਹੁੰਦਾ ਤਾਂ ਇਸ ਸਮੇਂ ਅਸੀਂ ਮੌਕੇ ਤੇ ਪਹੁੰਚਦੇ ਹਾਂ। ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰੋ, ਕਿਸੇ ਵੀ ਪ੍ਰਕਾਰ ਦੀ ਕੋਈ ਐਮਰਜੈਂਸੀ ਹੁੰਦੀ ਹੈ ਤਾਂ।